ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਕਰਾਂਗੇ ਪਿੰਡ ਮਹਿਰਾਜ ਦੀ। ਪੰਜਾਬ ਦਾ ਸਭ ਤੋਂ ਵੱਡਾ ਪਿੰਡ ਮਹਿਰਾਜ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਦੇ ਨਾਲ ਮੋਹਣ ਨੇ ਆਪਣੇ ਬਜ਼ੁਰਗ ਮਰ੍ਹਾਜ ਦੇ ਨਾਮ ਤੇ ਵਸਾਇਆ ਸੀ। ਸੋ ਜਾਣਦੇ ਆਂ ਚੌਧਰੀ ਮਰ੍ਹਾਜ ਤੋਂ ਲੈ ਕੇ ਮੋਹਣ ਤੱਕ ਦਾ ਪੂਰਾ ਇਤਿਹਾਸ ਕਿ ਕਿਸ ਤਰ੍ਹਾਂ ਉਹਨਾਂ ਨੇ ਪਿੰਡ ਵਸਾਇਆ। ਚੌਧਰੀ ਬਹਿਰਾਮ ਦੇ ਮਰਨ ਮਗਰੋਂ ਇਲਾਕੇ ਦਾ ਚੌਧਰੀ ਮਰ੍ਹਾਜ ਬਣਦਾ ਹੈ ਅਤੇ ਉਹ ਆਪਣੇ ਸਕੇ ਸੰਬੰਧੀਆਂ ਨੂੰ ਇਕੱਠੇ ਕਰਕੇ ਆਪਣਾ ਇਲਾਕਾ ਮੱਲਣ ਦੇ ਲਈ ਬੀਦੋਵਾਲ ਦੇ ਨੇੜੇ ਭੱਟੀਆਂ ਦੇ ਨਾਲ ਬੜੀ ਭਿਆਨਕ ਲੜਾਈ ਲੜਦਾ ਹੈ, ਜਿਸ ਲੜਾਈ ਦੇ ਵਿੱਚ ਚੌਧਰੀ ਮਰ੍ਹਾਜ ਆਪਣੇ ਸਕੇ ਭਰਾ ਘਰਾਜ ਸਮੇਤ ਮਾਰਿਆ ਜਾਂਦਾ ਹੈ। ਚੌਧਰੀ ਮਰ੍ਹਾਜ ਦੇ ਪੰਜ ਪੁੱਤਰ ਸਨ। ਚੌਧਰੀ ਮਰ੍ਹਾਜ ਦੇ ਸ਼ਹੀਦ ਹੋਣ ਮਗਰੋਂ ਚੌਧਰੀ ਮਰ੍ਹਾਜ ਦੇ ਬੇਟੇ ਸੁੱਤੋ ਦਾ ਬੇਟਾ ਪੱਖੋ ਇਲਾਕੇ ਦਾ ਚੌਧਰੀ ਬਣਦਾ ਹੈ ਅਤੇ ਉਹ ਆਪਦੇ ਚੰਗੇ ਸ਼ਾਸਕ ਦਾ ਸਬੂਤ ਦਿੰਦਾ ਹੋਇਆ ਭੱਟੀਆਂ ਦੇ ਨਾਲ ਸਰਹੱਦਾਂ 'ਤੇ ਲੜਾਈ ਲੜਨ ਦੀ ਬਜਾਏ ਦੀਵਾਨ ਟੋਡਰਮੱਲ ਰਾਹੀਂ ਬਾਦਸ਼ਾਹ ਅਕਬਰ ਦੇ ਦਰਬਾਰ ਤੱਕ ਪਹੁੰਚ ਕਰਦਾ ਹੈ। ਹੁਣ ਅਸੀਂ ਜਾਣਦੇ ਹਾਂ ਸਿੱਖ ਇਤਿਹਾਸ ਦੇ ਵਿੱਚ ਇੱਕ ਦੀਵਾਨ ਟੋਡਰਮੱਲ ਉਹ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜ਼ਮੀਨ ਖਰੀਦੀ ਸੀ, ਪਰ ਉਹ ਟੋਡਰਮੱਲ ਅਲੱਗ ਹੈ ਅਤੇ ਇਹ ਟੋਡਰਮੱਲ ਅਲੱਗ ਹੈ। ਮਹਾਨ ਕੋਸ਼ ਦੇ ਵਿੱਚ ਦੋ ਟੋਡਰਮੱਲਾਂ ਦਾ ਜ਼ਿਕਰ ਹੈ, ਉਹ ਅਸੀਂ ਤੁਹਾਨੂੰ ਫੋਟੋ ਨਾਲ ਲਾ ਦਾਂਗੇ। ਸੋ ਦੀਵਾਨ ਟੋਡਰਮੱਲ ਦੇ ਰਾਹੀਂ ਪੱਖੋ ਬਾਦਸ਼ਾਹ ਅਕਬਰ ਦੇ ਦਰਬਾਰ ਵਿੱਚ ਪਹੁੰਚ ਕਰਦਾ ਅਤੇ ਉਹਨਾਂ ਨੂੰ ਆਪਣੇ ਬਜ਼ੁਰਗਾਂ ਦੀਆਂ ਸੰਦਾਂ ਦਿਖਾਉਂਦਾ। ਸੰਦਾਂ ਭਾਵ ਪੁਰਾਤਨ ਕਾਗਜ਼ ਪੱਤਰ। ਚੌਧਰੀ ਪੱਖੋ ਦੀਆਂ ਸੰਦਾਂ ਦੇਖ ਕੇ ਬਾਦਸ਼ਾਹ ਅਕਬਰ ਬਹੁਤ ਖੁਸ਼ ਹੁੰਦਾ ਹੈ ਅਤੇ ਪੱਖੋ ਦਾ ਬੜਾ ਸਤਿਕਾਰ ਕਰਦਾ ਹੈ ਅਤੇ ਪੱਖੋ ਨੂੰ ਦੱਖਣੀ ਮਾਲਵੇ ਦਾ ਚੌਧਰੀ ਬਣਾ ਕੇ ਦੀਵਾਨ ਟੋਡਰਮੱਲ ਨੂੰ ਨਾਲ ਭੇਜ ਕੇ ਬੀਦੋਵਾਲ 'ਤੇ ਚੌਧਰੀ ਪੱਖੋ ਦਾ ਕਬਜ਼ਾ ਕਰਵਾ ਦਿੰਦਾ ਹੈ। ਦੀਵਾਨ ਟੋਡਰਮੱਲ ਤਾਂ ਬੀਦੋਵਾਲ 'ਤੇ ਕਬਜ਼ਾ ਕਰਵਾ ਕੇ ਵਾਪਸ ਮੁੜ ਜਾਂਦਾ ਹੈ ਅਤੇ ਭੱਟੀ ਇਹਨੂੰ ਇਲਾਕੇ 'ਚੋਂ ਪਿਛਾਂਹ ਧੱਕਣ ਲਈ ਇਹ 'ਤੇ ਫਿਰ ਚੜ੍ਹ ਆਉਂਦੇ ਆ ਅਤੇ ਲੜਾਈ ਲੜਨ ਤੋਂ ਬਾਅਦ ਚੌਧਰੀ ਪੱਖੋ ਫਿਰ ਪਿਛਾਂਹ ਹੋ ਕੇ ਆਪਣੇ ਇਲਾਕੇ 'ਚ ਆ ਜਾਂਦਾ। ਫਿਰ ਆਏ ਦਿਨ ਬਰਾੜਾਂ ਅਤੇ ਭੱਟੀਆਂ ਦੀਆਂ ਲੜਾਈਆਂ ਹੋਣ ਲੱਗਦੀਆਂ। ਸੋ ਆਪਾਂ ਇਹ ਵੀ ਜਾਣਦੇ ਹਾਂ ਕਿ ਸਿੱਧੂ ਬਰਾੜ ਇੱਕੋ ਨਹੀਂ, ਉਹ ਵੀ ਆਪਾਂ ਥੋੜ੍ਹਾ ਜਿਹਾ ਨਾ ਜ਼ਿਕਰ ਲਾਸਟ ਦੇ ਵਿੱਚ ਕਰ ਲਾਂਗੇ ਕਿ ਇਹ ਕਿੱਦਾਂ ਕਿਹੜੀ ਪੀੜ੍ਹੀ ਦੇ ਵਿੱਚ ਆਉਂਦੇ ਆ। ਸੋ ਆਏ ਦਿਨ ਬਰਾੜਾਂ ਅਤੇ ਭੱਟੀਆਂ ਦੀਆਂ ਲੜਾਈਆਂ ਹੋਣ ਲੱਗਦੀਆਂ ਅਤੇ ਦਿੱਲੀ ਦਰਬਾਰ ਦੇ ਵਿੱਚ ਕਈ ਵਾਰ ਇਹ ਗੱਲ ਪਹੁੰਚਦੀ ਹੈ ਅਤੇ ਫੈਸਲਾ ਹਰ ਵਾਰ ਬਰਾੜਾਂ ਦੇ ਹੱਕ ਵਿੱਚ ਹੁੰਦਾ, ਕਿਉਂਕਿ ਬਰਾੜਾਂ ਕੋਲੇ ਪੁਰਾਣੀਆਂ ਸੰਦਾਂ ਹੁੰਦੀਆਂ ਨੇ ਉਹਨਾਂ ਦੇ ਬਜ਼ੁਰਗਾਂ ਦੀਆਂ। ਇਹ ਸਭ ਵਰਤਾਰਾ ਦੇਖ ਕੇ ਮਨਸੂਰ ਖਾਂ ਭੱਟੀ ਆਪਦਾ ਦਿੱਲੀ ਦਰਬਾਰ ਦੇ ਵਿੱਚ ਰਸੂਖ ਬਣਾਉਣ ਦੇ ਲਈ ਆਪਣੀ ਧੀ ਦਾ ਡੋਲਾ ਬਾਦਸ਼ਾਹ ਨੂੰ ਦੇ ਦਿੰਦਾ ਅਤੇ ਜਦੋਂ ਉਹਦਾ ਦਿੱਲੀ ਦਰਬਾਰ ਦੇ ਵਿੱਚ ਚੰਗਾ ਰਸੂਖ ਹੋ ਜਾਂਦਾ ਹੈ, ਚੰਗੀ ਜਾਣ ਪਛਾਣ ਹੋ ਜਾਂਦੀ ਹੈ, ਤਾਂ ਉਹ ਵਜ਼ੀਰਾਂ ਦੇ ਰਾਹੀਂ ਬਾਦਸ਼ਾਹ ਤੱਕ ਇਹ ਖਬਰ ਪਹੁੰਚਾ ਦਿੰਦਾ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਅਮਨ ਅਮਾਨ ਚਾਹੁੰਦੇ ਹੋ ਤਾਂ ਤੁਸੀਂ ਪੰਜਾਬ ਦੇ ਰਈਸਾਂ ਤੋਂ ਉਹਨਾਂ ਦੀਆਂ ਧੀਆਂ ਦੇ ਡੋਲੇ ਮੰਗੋ, ਨਾਲੇ ਤਾਂ ਪੰਜਾਬ ਦੇ ਰਈਸਾਂ ਨਾਲ ਰਿਸ਼ਤੇਦਾਰੀ ਹੋ ਜਾਵੇਗੀ ਅਤੇ ਨਾਲੇ ਪੰਜਾਬ ਵਿੱਚ ਅਮਨ ਅਮਾਨ ਹੋ ਜਾਵੇਗਾ। ਬਾਦਸ਼ਾਹ ਪੰਜਾਬ ਦੇ ਵਿੱਚ ਅਮਨ ਅਮਾਨ ਚਾਹੁੰਦਾ ਹੀ ਹੁੰਦਾ ਅਤੇ ਉਹ ਇਸੇ ਕਰਕੇ ਪੰਜਾਬ ਦੇ ਰਈਸਾਂ ਨੂੰ ਆਪਣੀਆਂ ਧੀਆਂ ਦੇ ਡੋਲੇ ਦੇਣ ਲਈ ਕਹਿੰਦਾ। ਇਸੇ ਦੌਰਾਨ ਧਾਲੀਵਾਲ ਚੌਧਰੀ ਮਹਿਰ ਮਿੱਠੋ ਨੂੰ ਆਪਣੀ ਧੀ ਦਾ ਡੋਲਾ ਦੇਣ ਲਈ ਮਨਾ ਲੈਂਦੇ ਆ ਅਤੇ ਚੌਧਰੀ ਪੱਖੋ ਆਖਦਾ ਕਿ ਮੈਂ ਆਪਣੇ ਸਕੇ ਸੰਬੰਧੀਆਂ ਰਿਸ਼ਤੇਦਾਰਾਂ ਨਾਲ ਰਾਇ ਕਰਕੇ ਉੱਤਰ ਦੇਵਾਂਗਾ। ਕਾਫੀ ਸਮਾਂ ਬੀਤਣ ਤੋਂ ਬਾਅਦ ਚੌਧਰੀ ਪੱਖੋ ਵੱਲੋਂ ਕੋਈ ਉੱਤਰ ਨਹੀਂ ਜਾਂਦਾ ਅਤੇ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਮਨਸੂਰ ਖਾਂ ਭੱਟੀ ਬਾਦਸ਼ਾਹ ਅਕਬਰ ਤੋਂ ਲਿਖਤੀ ਫਰਮਾਨ ਲੈ ਕੇ ਚੌਧਰੀ ਪੱਖੋ ਦੀ ਬੜੀ ਤਾੜਨਾ ਕਰਦਾ ਹੈ ਅਤੇ ਚੌਧਰੀ ਪੱਖੋ ਆਪਣੇ ਜੱਦੀ ਦੁਸ਼ਮਣ ਦੀ ਤਾੜਨਾ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦਾ ਸੀ? ਇਸੇ ਕਰਕੇ ਮੌਕਾ ਦੇਖ ਕੇ ਚੌਧਰੀ ਪੱਖੋ ਮਨਸੂਰ ਖਾਂ ਭੱਟੀ ਦਾ ਕਤਲ ਕਰ ਦਿੰਦਾ। ਇਹ ਗੱਲ ਜਦੋਂ ਦਿੱਲੀ ਦਰਬਾਰ ਤੱਕ ਪਹੁੰਚਦੀ ਹੈ ਤਾਂ ਬਾਦਸ਼ਾਹ ਚੌਧਰੀ ਪੱਖੋ ਦੀ ਚੌਧਰ ਜ਼ਬਤ ਕਰਕੇ ਇਹਨੂੰ ਮਾਰਨ ਦਾ ਹੁਕਮ ਦੇ ਦਿੰਦਾ ਅਤੇ ਮਨਸੂਰ ਖਾਂ ਭੱਟੀ ਦੇ ਬੇਟੇ ਇਹਨੂੰ ਮਾਰਨ ਦੇ ਲਈ ਆ ਜਾਂਦੇ ਆ। ਇਹ ਆਪਦਾ ਇਲਾਕਾ ਛੱਡ ਕੇ ਜੰਗਲਾਂ ਦੇ ਵਿੱਚ ਲੁਕ ਛੁਪ ਕੇ ਜ਼ਿੰਦਗੀ ਜਿਉਣ ਲੱਗ ਜਾਂਦਾ ਅਤੇ ਸਮੇਂ-ਸਮੇਂ 'ਤੇ ਭੱਟੀਆਂ ਦਾ ਨੁਕਸਾਨ ਪਹੁੰਚਾਉਂਦਾ ਰਹਿੰਦਾ। ਇੱਕ ਵਾਰ ਸਾਹਮਣੇ ਮੱਥੇ ਭੱਟੀਆਂ ਨੂੰ ਟੱਕਰ ਕੇ ਚੌਧਰੀ ਪੱਖੋ ਜੰਗ 'ਚ ਸ਼ਹੀਦ ਹੋ ਜਾਂਦਾ ਅਤੇ ਇਹਦਾ ਵੱਡਾ ਬੇਟਾ ਮੋਹਣ ਆਪਣੀ ਜਾਨ ਬਚਾਉਣ ਦੇ ਲਈ ਹਿਸਾਰ ਵੱਲ ਭੱਜ ਜਾਂਦਾ।
ਹਿਸਾਰ ਤੋਂ ਆਪਣੇ ਸਕੇ ਸੰਬੰਧੀਆਂ ਨੂੰ ਇਕੱਠੇ ਕਰਕੇ ਆਪਦਾ ਇਲਾਕਾ ਮੱਲਣ ਦੇ ਲਈ ਬੀਦੋਵਾਲ ਤੇ ਚੜ੍ਹਾਈ ਕਰ ਦਿੰਦਾ ਤੇ ਮਨਸੂਰ ਖਾਂ ਭੱਟੀ ਦੇ ਬੇਟਿਆਂ ਨੂੰ ਹਰਾ ਦਿੰਦਾ। ਜਦੋਂ ਇਹ ਖਬਰ ਦਿੱਲੀ ਦਰਬਾਰ ਤੱਕ ਜਾਂਦੀ ਹੈ ਤਾਂ ਬਾਦਸ਼ਾਹ ਦੀ ਫੌਜ ਦੀ ਮਦਦ ਦੇ ਨਾਲ ਭੱਟੀ ਦੇ ਬੇਟੇ ਫਿਰ ਬੀਦੋਵਾਲ ਤੇ ਕਬਜ਼ਾ ਕਰਨ 'ਚ ਕਾਮਯਾਬ ਹੋ ਜਾਂਦੇ ਆ ਤੇ ਮੋਹਣ ਫਿਰ ਜੰਗਲਾਂ ਦੇ ਵਿੱਚ ਜੀਵਨ ਬਿਤਾਉਣ ਲਈ ਮਜਬੂਰ ਹੋ ਜਾਂਦਾ ਹੈ। ਤੇ ਬਾਦਸ਼ਾਹ ਇਹ ਫਰਮਾਨ ਜਾਰੀ ਕਰ ਦਿੰਦਾ ਕਿ ਚੌਧਰੀ ਪੱਖੋ ਦੇ ਬੇਟੇ ਮੋਹਣ ਦੇ ਨਾਲ ਜੇਕਰ ਕੋਈ ਵੀ ਰਿਸ਼ਤਾ ਨਾਤਾ ਰੱਖੂ ਜਾਂ ਉਹਦੀ ਮਦਦ ਕਰੂਗਾ ਤਾਂ ਉਹਨੂੰ ਬਾਦਸ਼ਾਹੀ ਹਕੂਮਤ ਦਾ ਵਿਰੋਧ ਸਹਿਣਾ ਪਊਗਾ, ਜਿਹਦੇ ਚੱਲਦਿਆਂ ਇਹਦੇ ਸਾਰੇ ਸਕੇ ਸੰਬੰਧੀ ਰਿਸ਼ਤੇਦਾਰ ਇਹ ਤੋਂ ਪਾਸਾ ਵੱਟ ਜਾਂਦੇ ਆ। ਫਿਰ ਸਮਾਂ ਆਉਂਦਾ ਗੁਰੂ ਹਰਗੋਬਿੰਦ ਸਾਹਿਬ ਦਾ। ਗੁਰੂ ਹਰਗੋਬਿੰਦ ਸਾਹਿਬ ਮਹਿਰਾਜ ਦੇ ਇਲਾਕੇ ਵਿੱਚ ਆਉਂਦੇ ਹੈ ਅਤੇ ਇੱਥੇ ਮਹਿਰਾਜ ਦਾ ਜੰਗ ਹੁੰਦਾ, ਜਿਹਦੇ ਵਿੱਚ ਮੋਹਣ ਆਪਣੇ ਬੇਟਿਆਂ ਸਮੇਤ ਗੁਰੂ ਸਾਹਿਬ ਦਾ ਸਾਥ ਦਿੰਦਾ ਅਤੇ ਜੰਗ ਤੋਂ ਬਾਅਦ ਗੁਰੂ ਸਾਹਿਬ ਦੀ ਬੜੀ ਜ਼ਿਆਦਾ ਸੇਵਾ ਕਰਦਾ। ਮੋਹਣ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਇੱਕ ਵਾਰ ਇਹਨੂੰ ਆਪਦੇ ਕੋਲ ਬੁਲਾ ਕੇ ਇਹ ਤੋਂ ਸਾਰੀ ਵਿਥਿਆ ਸੁਣਦੇ ਆ। ਇਹ ਗੱਲਬਾਤ ਸੁਣ ਕੇ ਗੁਰੂ ਸਾਹਿਬ ਕੌੜੇ ਭੁੱਲਰਾਂ ਨੂੰ ਇਹ ਆਖਦੇ ਆ ਕਿ ਭਾਈ ਸਿੱਖੋ, ਮੋਹਣ ਸਮੇਂ ਦੀ ਮਾਰ ਹੇਠ ਆਇਆ ਹੋਇਆ ਹੈ, ਇਹਨੂੰ ਤੁਸੀਂ ਕੁਝ ਘਮਾਂ ਜ਼ਮੀਨ ਦੇ ਦਿਓ ਤਾਂ ਜੋ ਕਿ ਇਹ ਆਪਦਾ ਅਲੱਗ ਨਗਰ ਵਸਾ ਲੇ। ਤੇ ਕੌੜੇ ਭੁੱਲਰ ਇਸ ਗੱਲ ਤੋਂ ਇਨਕਾਰੀ ਹੋ ਜਾਂਦੇ ਆ, ਗੁਰੂ ਸਾਹਿਬ ਦਾ ਬਚਨ ਮੰਨਣ ਤੋਂ ਇਨਕਾਰੀ ਹੋ ਜਾਂਦੇ ਆ। ਉਹ ਆਖਦੇ ਆ, ਗੁਰੂ ਸਾਹਿਬ ਇਹ ਆਪਦੇ ਜਿਹੜੇ ਇਹਨਾਂ ਦੇ ਜਾਤ ਦੇ ਗੋਤ ਦੇ ਹਨ ਉਹਨਾਂ ਤੋਂ ਤਾਂ ਜ਼ਮੀਨ ਮੰਗਦਾ ਨਹੀਂ, ਅਸੀਂ ਇਹਨੂੰ ਆਪਦੀ ਜ਼ਮੀਨ ਕਿਉਂ ਛੱਡੀਏ? ਤਾਂ ਗੁਰੂ ਜੀ ਹੁਕਮ ਕਰਦੇ ਹੈ ਕਿ ਮੋਹਣ ਤੂੰ ਇੱਥੋਂ ਤੁਰਿਆ ਜਾ, ਜਿੱਥੇ ਸ਼ਾਮ ਪੈ ਗਈ ਤੂੰ ਉੱਥੇ ਆਪਦੇ ਪਿੰਡ ਦੀ ਮੋੜੀ ਗੱਡ ਕੇ ਉੱਥੇ ਆਪਦਾ ਨਗਰ ਵਸਾ ਲਈ। ਮੋਹਣ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਉਸੇ ਤਰ੍ਹਾਂ ਕਰਦਾ ਹੈ ਤੇ ਸ਼ਾਮ ਪੈਣ ਤੇ ਰਾਮਸਰ ਟੋਭੇ ਦੇ ਕੋਲ ਮਹਿਰਾਜ ਪਿੰਡ ਦੀ ਮੋੜੀ ਗੱਡ ਦਿੰਦਾ। ਜਦੋਂ ਇਹ ਗੱਲ ਦਾ ਪਤਾ ਕੌੜੇ ਭੁੱਲਰਾਂ ਨੂੰ ਲੱਗਦਾ ਤਾਂ ਉਹ ਇਹ 'ਤੇ ਚੜ੍ਹਾਈ ਕਰਕੇ ਆਉਂਦੇ ਆ ਤੇ ਮੋਹਣ ਦੀ ਬੜੀ ਤਾੜਨਾ ਕਰਦੇ ਆ ਅਤੇ ਇਹਦੀ ਗੱਡੀ ਹੋਈ ਮੋੜੀ ਪੱਟ ਦਿੰਦੇ ਆ। ਮੋਹਣ ਫਿਰ ਗੁਰੂ ਸਾਹਿਬ ਕੋਲ ਪਹੁੰਚ ਕਰਦਾ ਤੇ ਉਹਨੂੰ ਆਪਦਾ ਦਰਦ ਬਿਆਨ ਕਰਦਾ। ਗੁਰੂ ਹਰਗੋਬਿੰਦ ਸਾਹਿਬ ਸਾਰੀ ਗੱਲ ਸੁਣ ਕੇ ਫਿਰ ਮੋਹਣ ਦੇ ਨਾਲ ਆਪ ਜਾ ਆਉਂਦੇ ਆ।
ਅਤੇ ਮਹਿਰਾਜ ਪਿੰਡ ਦੀ ਰਾਮਸਰ ਟੋਭੇ ਦੇ ਕੋਲ ਮੋੜੀ ਆਪ ਗੱਡਦੇ ਆ ਅਤੇ ਮੋਹਣ ਨੂੰ ਆਖਦੇ ਹੈ ਕਿ ਹੁਣ ਤੇਰੇ ਪਿੰਡ ਦੀਆਂ ਜੜ੍ਹਾਂ ਮੈਂ ਪਤਾਲ ਵਿੱਚ ਲਾ ਦਿੱਤੀਆਂ, ਹੁਣ ਇਹ ਪਿੰਡ ਕਦੇ ਉਜੜੇਗਾ ਨਹੀਂ ਅਤੇ ਖੂਬ ਵਧੇਗਾ ਫੁੱਲੇਗਾ। ਮੋਹਣ ਪਿੰਡ ਦਾ ਨਾਮ ਮਹਿਰਾਜ ਆਪਣੇ ਬਜ਼ੁਰਗ ਚੌਧਰੀ ਮਰ੍ਹਾਜ ਦੇ ਨਾਮ 'ਤੇ ਰੱਖਦਾ। ਮਹਿਰਾਜ ਦੀ ਨੀਂਹ ਨੂੰ ਲੈ ਕੇ, ਭਾਵ ਮੋੜੀ ਗੱਡਣ ਨੂੰ ਲੈ ਕੇ ਇਤਿਹਾਸਕਾਰਾਂ ਦੇ ਕੁਝ ਵਖਰੇਵੇਂ ਹੈ, ਉਹ ਆਪਾਂ ਵਿਚਾਰ ਲੈਂਦੇ ਹਾਂ। ਕਵੀ ਸੰਤੋਖ ਸਿੰਘ 1627 ਈਸਵੀ ਦੇ ਵਿੱਚ ਮਹਿਰਾਜ ਦੀ ਨੀਂਹ ਦਾ ਜ਼ਿਕਰ ਕਰਦੇ ਆ ਅਤੇ ਇਹਦੇ ਆਧਾਰ 'ਤੇ ਪੰਥ ਪ੍ਰਕਾਸ਼ ਦੇ ਵਿੱਚ ਵੀ 1627 ਈਸਵੀ ਲਿਖਿਆ ਹੋਇਆ ਕਿ ਮਹਿਰਾਜ ਪਿੰਡ ਦੀ ਨੀਂਹ ਮੋਹਣ ਨੇ 1627 ਈਸਵੀ ਦੇ ਵਿੱਚ ਰੱਖੀ ਸੀ। ਇਤਿਹਾਸ ਸਿੱਧੂ ਬਰਾੜਾਂ ਦਾ, ਇਹਦੇ ਵਿੱਚ 1690 ਈਸਵੀ ਦਾ ਜ਼ਿਕਰ ਹੈ ਅਤੇ ਤਵਾਰੀਖੇ ਗੁਰੂ ਖਾਲਸਾ ਦੇ ਵਿੱਚ ਗਿਆਨੀ ਗਿਆਨ ਸਿੰਘ 1677 ਈਸਵੀ ਦਾ ਜ਼ਿਕਰ ਕਰਦੇ ਆ। ਗਿਆਨੀ ਗਿਆਨ ਸਿੰਘ ਦੇ ਜੋ ਆਧਾਰ ਹੈ, ਉਹ ਕਹਿੰਦੇ ਇੱਕ ਤਾਂ ਜਦੋਂ ਮਹਿਰਾਜ ਪਿੰਡ ਦੀ ਨੀਂਹ ਦੀ ਖੁਸ਼ੀ ਦੇ ਵਿੱਚ ਮਿੱਠਾ ਵੰਡਿਆ ਸੀ ਗੁੜ, ਜਿਹੜੇ ਸ਼ਾਹੂਕਾਰ ਤੋਂ ਲਿਆਂਦਾ ਸੀ, ਉਹਦੀ ਵਹੀ ਦੇ ਵਿੱਚ 1677 ਈਸਵੀ ਲਿਖਿਆ ਹੋਇਆ ਅਤੇ ਦੂਜਾ ਹਵਾਲਾ ਉਹ ਦਿੰਦੇ ਨੇ ਕਿ ਤਵਾਰੀਖੇ ਪਟਿਆਲਾ ਦੇ ਵਿੱਚ 1677 ਈਸਵੀ ਜ਼ਿਕਰ ਹੁੰਦਾ। ਸੋ ਫੈਸਲਾ ਤੁਹਾਡਾ ਹੈ ਕਿ ਤੁਸੀਂ ਕਿਸ ਇਤਿਹਾਸਕਾਰ ਨਾਲ ਸਹਿਮਤ ਹੋ ਕੇ ਮਹਿਰਾਜ ਪਿੰਡ ਦੀ ਨੀਂਹ ਕਿਸ ਸੰਨ ਦੇ ਵਿੱਚ ਮੰਨਣਾ ਚਾਹੁੰਦੇ ਹੋ। ਸੋ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਮਹਿਰਾਜ ਦੇ ਵਿੱਚੋਂ ਜੋ 22 ਪਿੰਡ ਨੇ ਉਹ ਕਿਹੜੇ-ਕਿਹੜੇ ਅਲੱਗ ਹੋਏ, ਕਿਉਂਕਿ ਗਿਆਨੀ ਗਿਆਨ ਸਿੰਘ ਜੀ ਇਹਨਾਂ ਪਿੰਡਾਂ ਦਾ ਵੀ ਜ਼ਿਕਰ ਕਰਦੇ ਆ ਨਾਵਾਂ ਸਮੇਤ। ਗਿਆਨੀ ਗਿਆਨ ਸਿੰਘ ਕਹਿੰਦੇ ਨੇ ਪੰਜੇ ਕਲਿਆਣ, ਪੰਜੇ ਲਹਿਰੇ, ਬੱਜੋਆਣਾ, ਨਾਥਪੁਰਾ, ਨਥਾਣਾ, ਗੰਗਾ, ਢਿੱਲਵਾਂ, ਪੂਹਲਾ, ਪੂਹਲੀ, ਭੈਣੀ, ਮਾੜੀ, ਬੁਰਜ, ਬਾਠ ਅਤੇ ਫੂਲ, ਇਹ 22 ਪਿੰਡ ਹੋ ਜਾਂਦੇ। ਹੁਣ ਆਪਾਂ ਥੋੜ੍ਹਾ ਜਿਹਾ ਜਿਹੜਾ ਸਿੱਧੂ ਬਰਾੜਾਂ ਦੇ ਗੋਤ ਦਾ ਚੱਕਰ ਪੈਂਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਇਤਿਹਾਸ ਜ਼ਿਕਰ ਕੀਤਾ ਉਹ ਬਰਾੜ ਕਰਿਆ ਅਤੇ ਉਹ ਲਗਭਗ ਸਿੱਧੂ ਵੀ ਗੋਤ ਦਾ ਇਹਨਾਂ ਦਾ ਲੱਗਦਾ, ਉਹ ਆਪਾਂ ਸਮਝ ਲਈਏ ਵੀ ਕੀ ਗੱਲਬਾਤ ਹੈ।
ਜਿਹੜੇ ਸਿੱਧੂਆਂ ਦਾ ਜਿਹੜਾ ਗੋਤ ਤੋਂ ਦੇ ਬਜ਼ੁਰਗ ਹੈ, ਉਹ ਰਾਜਪੂਤਲ ਜੈਸਲ ਭੱਟੀ ਇਹਨਾਂ ਦਾ ਬਜ਼ੁਰਗ ਹੋਇਆ, ਜਿੱਥੋਂ ਇਹ ਆਪਣੀ ਕੁਲ ਚੱਲੀ ਹੋਈ ਮੰਨਦੇ ਆ। ਅਤੇ ਇਹ ਤੋਂ ਛੇਵੀਂ ਪੀੜ੍ਹੀ ਦੇ ਵਿੱਚ ਸਿੱਧੂ ਹੋਇਆ, ਜਿੱਥੋਂ ਸਿੱਧੂ ਗੋਤ ਪ੍ਰਚਲਿਤ ਹੋ ਗਿਆ। ਅਤੇ ਸਿੱਧੂ ਤੋਂ ਨੌਵੀਂ ਪੀੜ੍ਹੀ ਦੇ ਵਿੱਚ ਬਰਾੜ ਹੋਇਆ, ਜਿਨ੍ਹਾਂ ਤੋਂ ਬਰਾੜ ਗੋਤ ਚੱਲ ਪਿਆ। ਅਤੇ ਬਰਾੜਾਂ ਦੀ 12ਵੀਂ ਪੀੜ੍ਹੀ ਦੇ ਵਿੱਚ ਬਾਬਾ ਫੂਲ ਸਿੰਘ ਹੋਏ ਆ, ਜਿਨ੍ਹਾਂ ਦਾ ਕਿਲ੍ਹਾ ਪਿੰਡ ਫੂਲ ਵਿਖੇ ਸਥਿਤ ਹੈ। ਉਹਨਾਂ ਦੇ ਇਤਿਹਾਸ 'ਤੇ ਵੀ ਆਪਾਂ ਗੱਲਬਾਤ ਕਰਾਂਗੇ। ਉਹਨਾਂ ਤੋਂ ਫੂਲਕਾ ਵੰਸ਼ ਚੱਲ ਪਈ। ਫੂਲਕੀਆਂ ਮਿਸਲਾਂ, ਜਦੋਂ ਮਿਸਲਾਂ ਦਾ ਦੌਰ ਸੀ ਤਾਂ ਸਭ ਤੋਂ ਵੱਡੀ ਮਿਸਲਾਂ ਦੇ ਵਿੱਚੋਂ ਇੱਕ ਹੁੰਦੀ ਸੀ। ਸੋ ਇਹ ਸੀਗੀਆਂ ਪਿੰਡ ਮਹਿਰਾਜ ਦੇ ਇਤਿਹਾਸ ਨੂੰ ਲੈ ਕੇ ਕੁਝ ਰੋਚਕ ਗੱਲਾਂ ਬਾਤਾਂ। ਉਮੀਦ ਕਰਦੇ ਹਾਂ ਸਾਡੀ ਇਹ ਕੋਸ਼ਿਸ਼ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ YouTube channel ਅਤੇ Facebook page 'ਤੇ ਜਾ ਸਕਦੇ ਹੋ। ਧੰਨਵਾਦ ਜੀ।